ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੇਵਾਦਾਰ ਮੇਹਰ ਸਿੰਘ ਤਲਵੰਡੀ ਬੋਲਦਾ ਵਾਂ। ਅੱਜ ਤੁਹਾਡੇ ਨਾਲ ਕੋਈ ਗੱਲ ਕਰਨ ਨੂੰ ਜੀ ਕੀਤਾ ਕਿ ਤਰਾਸਦੀ ਆ ਕਿ ਕਿਸਾਨ ਔਰ ਮਜ਼ਦੂਰ ਲੰਮੇ ਸਮੇਂ ਤੋਂ ਜਦੋਜਹਿਦ ਕਰ ਰਿਹਾ ਵਾ। ਕਦੀ ਦਿੱਲੀ ਧਰਨੇ, ਕਦੀ ਸ਼ੰਭੂ ਮੋਰਚਾ, ਕਦੀ ਪੰਜਾਬ 'ਚ ਸੜਕਾਂ ਤੇ ਰੁਲਣਾ ਤੇ ਕੁੱਟ ਮਾਰ ਤੋਂ ਸਿਵਾਏ ਤਾਂ ਕੋਈ ਝੋਲੀ ਵਿੱਚ ਨਹੀਂ ਪਿਆ। ਇਹ ਦੁਖਾਂਤ ਆ ਸਾਡਾ। ਤੇ ਤੇਈ ਦੇ ਵਿੱਚ ਹੜ੍ਹਾਂ ਨੇ ਮਾਰਿਆ ਸਾਨੂੰ, ਐਤਕੀਂ ਫਿਰ ਪੱਚੀ ਦੇ ਵਿੱਚ ਵੱਡਾ ਹੜ੍ਹਾਂ ਨੇ ਸਾਡਾ ਜਿਹੜਾ ਵਾ ਨੁਕਸਾਨ ਕੀਤਾ ਵਾ, ਜਿਹੜਾ ਜਾਣਬੁੱਝ ਕੇ ਸਰਕਾਰਾਂ ਵੱਲੋਂ ਕਰਵਾਇਆ ਗਿਆ, ਉਹਦੇ ਚਿੰਤਾ ਜ਼ਾਹਿਰ ਆ। ਤੇ ਅੱਜ ਵੀ ਜਿੱਥੇ ਹੜ੍ਹਾਂ ਨਾਲ ਫਸਲਾਂ ਰੁੜ ਗਈਆਂ ਵਾ, ਗਰੀਬ ਮਾਰਿਆ ਗਿਆ ਵਾ, ਕਿਸਾਨ ਮਾਰਿਆ ਗਿਆ ਵਾ, ਕਿਸਾਨ ਦੀ ਪੈਲੀ ਰੁੜ ਗਈ ਤੇ ਗਰੀਬ ਦਾ ਵੀ ਸਭ ਕੁਝ ਨਾਲ ਹੀ ਰੁੜ ਗਿਆ। ਜਿੱਥੇ ਸਰਕਾਰਾਂ ਕੋਲੋਂ ਮੰਗ ਆ ਕਿ ਹਰ ਕਿੱਲੇ ਦੇ ਮਗਰ ਦਸ ਹਜ਼ਾਰ ਰੁਪਈਆ ਮਜ਼ਦੂਰ ਦਿੱਤਾ ਜਾਵੇ ਤੇ ਘੱਟ ਤੋਂ ਘੱਟ ਲੱਖ ਰੁਪਈਆ ਜਿਹੜਾ ਉਹ ਮੁਆਵਜ਼ਾ ਸਰਕਾਰ ਜਿਹੜੀ ਉਹ ਕਿਸਾਨ ਨੂੰ ਦੇਵੇ, ਦਸ ਹਜ਼ਾਰ ਨਾਲ ਮਜ਼ਦੂਰ ਨੂੰ ਦੇਵੇ ਕਿੱਲੇ ਪ੍ਰਤੀ। ਪਿੰਡਾਂ ਦਾ ਸਰਵਾ ਇੱਥੇ ਹੋਇਆ ਵੱਡਾ ਨੁਕਸਾਨ ਜਿਹੜਾ ਹੜ੍ਹਾਂ ਨਾਲ ਹੋਇਆ, ਸਰਕਾਰ ਨੇ ਕਿਤੇ ਵੀ ਕੁਝ ਨਹੀਂ ਕੀਤਾ। ਸਭ ਬਹਾਨੇਬਾਜ਼ੀਆਂ ਵਾ, ਕੋਈ ਸੋਲਾਂ ਕਰੋੜਾਂ ਦਿੱਤਾ, ਕੋਈ ਕਹਿੰਦਾ ਇੰਨੇ, ਕੁਝ ਨਹੀਂ ਹੈਗਾ, ਗਰਾਊਂਡ ਤੇ ਕੋਈ ਚੀਜ਼ ਨਹੀਂ ਹੈਗੀ, ਸਰਕਾਰ ਫੇਲ ਹੋਈ ਆ। ਅੱਜ ਵੱਡੀ ਮਾਰ ਇੱਕ ਹੋਰ ਪੈਣ ਡਈ ਆ ਕਿ ਝੋਨੇ ਨੂੰ ਹਲਦੀ ਰੋਗ ਪੈ ਗਿਆ ਵਾ ਤੇ ਕਿਸਾਨ ਦੂਜੇ ਵੀ ਰਗੜੇ ਗਏ ਆ, ਜਿਨ੍ਹਾਂ ਦਾ ਮਾੜਾ ਜਗ੍ਹਾ ਬਚਿਆ ਉਹ ਹਲਦੀ ਰੋਗ ਨਾਲ ਝੋਨਾ ਫਤਿਹ ਹੋ ਗਿਆ ਵਾ। ਤੇ ਮੰਡੀ 'ਚ ਲੈ ਕੇ ਗਏ ਆ ਤੇ ਮੰਡੀ ਦੇ ਵਿੱਚ ਕੋਈ ਵੀ ਸੋਲਾਂ ਤਰੀਕ ਦਾ ਐਲਾਨ ਸੀ ਤੇ ਅੱਜ ਪੱਚੀ ਤਰੀਕ ਹੋ ਗਈ ਆ, ਕੋਈ ਵੀ ਕਿਤੇ ਖਰੀਦ ਨਹੀਂ ਹੈਗੀ। ਜ਼ਿਮੀਂਦਾਰ ਬਿਲਕੁਲ ਮਰਿਆ ਪਿਆ ਵਾ, ਨਾਲ ਉਹਦੇ ਮਜ਼ਦੂਰ ਵੀ ਮਰਿਆ ਪਿਆ ਵਾ। ਜੇ ਸਰਕਾਰ ਨੇ ਝੋਨੇ ਦੀ ਖਰੀਦ ਦਾ ਕੋਈ ਹੱਲ ਨਾ ਕੀਤਾ, ਉਹ ਹੜ੍ਹ ਪੀੜਤਾਂ ਲਈ ਕੋਈ ਪੈਕੇਜ ਨਾ ਲੈ ਕੇ ਆਂਦਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ ਉਹ ਪਿੰਡਾਂ ਦੇ ਵਿੱਚੋਂ ਵੱਡੀ ਲਾਮਬੰਦੀ ਲੈ ਕੇ ਤੇ ਸਰਕਾਰ ਦੇ ਨਾਲ ਫਿਰ ਲੋਹਾ ਲਊਗੀ। ਐਕਸ਼ਨ ਕਰਾਂ ਤੇ ਕੋਈ ਨਾ ਕੋਈ ਫਿਰ ਮਰਦੀ ਨੇ ਅੱਗ ਚੱਬੇ ਵਾਲੀ ਗੱਲ ਬਣਨੀ ਆ। ਫਿਰ ਨਾ ਉਹ ਗੱਲ ਹੋਵੇ ਕਿ ਸਾਨੂੰ ਕਿਸਾਨ ਮਜਬੂਰ ਕਰਦੇ ਆ, ਫਿਰ ਨਾ ਉਹ ਗੱਲ ਹੋਵੇ ਕਿ ਸਾਡੇ ਹੀ ਭੈਣਾਂ ਭਰਾ ਜਿਹੜੇ ਉਹ ਸਾਨੂੰ ਆਖਣ ਇਹ ਗੁੰਡੇ ਆ, ਇਹ ਕਿਸਾਨ ਨਹੀਂ ਗੇ, ਇਹ ਬਰੂਬੀਏ ਆ। ਇਹੋ ਜਿਹੇ ਵਚਨ ਫੇਰ ਨਾ ਕਰਨੇ ਪੈਣ। ਇਸ ਕਰਕੇ ਪੰਜਾਬ ਸਰਕਾਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਿ ਭਗਵੰਤ ਸਿੰਘ ਮਾਨ ਜੀ ਜਾਗੋ, ਨੀਂਦ ਚੋਂ ਜਾਗ ਕੇ ਆਪਦੇ ਪੰਜਾਬ ਨੂੰ ਬਚਾ ਲਓ। ਪੰਜਾਬ ਹਰ ਪੱਖੋਂ ਰੁੜ੍ਹਿਆ ਜਾ ਰਿਹਾ ਜੇ। ਇੰਨੀਆਂ ਕੁ ਬੇਨਤੀਆਂ, ਧੰਨਵਾਦ। ਕਿਸਾਨ ਮਜ਼ਦੂਰ ਸੰਘਰਸ਼ ਸੇਵਾਦਾਰ ਮੇਹਰ ਸਿੰਘ ਤਲਵੰਡੀ।